Doctor BS Bajwa, President IMA Gurdaspur, Member Punjab Medical Council। ਅੱਜ ਅਸੀਂ ਸਾਰੀ IMA Gurdaspur ਦੇ ਸਮੁੱਚੀ ਡਾਕਟਰ ਸਾਰੇ ਸਾਡੇ ਨਾਲ, ਨਾਲ ਸਾਡੇ ਇੰਡੀਅਨ ਡੈਂਟਲ ਐਸੋਸੀਏਸ਼ਨ, IAP, ਸਾਰੀਆਂ ਹੀ ਜਿਹੜੀਆਂ ਹੈਲਥ ਨਾਲ ਸੰਬੰਧਿਤ ਜਥੇਬੰਦੀਆਂ, ਅੱਜ ਉਹ ਸਾਡੇ ਦੇ ਨਾਲ ਅੱਜ ਦੇ ਇਸ ਪ੍ਰੋਟੈਸਟ ਡੇ ਦੇ ਵਿੱਚ ਸਾਡੇ ਨਾਲ ਸਾਨੂੰ ਸਮਰਪਿਤ ਕਰ ਰਹੀਆਂ ਨੇ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅੱਜ ਅਸੀਂ ਇੱਥੇ ਕਿਉਂ ਇਕੱਠੇ ਨੂੰ 37 ਘੰਟੇ ਡਿਊਟੀ ਕਰਦੇ ਹੋਏ ਸਾਡੀ ਇੱਕ ਨੌਜਵਾਨ ਲੇਡੀ ਡਾਕਟਰ ਜਿਹੜੀ ਆਪਣੀ ਡਿਊਟੀ ਕਰਦੇ ਰੈਸਟ ਕਰਨ ਗਈ ਆ, ਉੱਥੇ ਉਹਦਾ ਗੈਂਗ ਰੇਪ ਹੋਇਆ, ਫਿਰ ਉਹਦਾ ਕਤਲ ਕੀਤਾ ਗਿਆ। ਕਤਲ ਵੀ ਇਸ ਤਰ੍ਹਾਂ ਕੀਤਾ ਗਿਆ ਕਿ ਉਹਦੀਆਂ ਜਿਹੜੀਆਂ ਬਾਡੀ ਦੇ ਜਿਹੜੇ ਪਾਰਟ ਸੀ, ਪੈਲਵਿਕ ਗਰਡਲ ਜਿਹੜਾ ਸੀ, ਉਹਦਾ 90 ਡਿਗਰੀ ਤੱਕ ਤੋੜ ਕੇ ਕੀਤਾ ਗਿਆ ਸੀ ਕਿ ਇੰਨਾ ਬੇਦਰਦੀ ਨਾਲ, ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ ਗਿਆ।
ਔਰ ਉਸ ਦਿਨ ਦੇ ਬਾਅਦ ਇਹ ਕਾਰਾ ਜਿਹੜਾ ਹੋਇਆ, ਸਾਡੇ ਕੈਲਕਟਾ ਵਿੱਚ ਮੈਡੀਕਲ ਕਾਲਜ ਵਿੱਚ ਹੋਇਆ। ਉਸ ਉਪਰੰਤ ਕਾਲਜ ਅਥਾਰਟੀ ਨੇ ਉਹਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਤੁਹਾਡੀ ਬੱਚੀ ਨੇ ਸੁਸਾਈਡ ਕਰ ਲਿਆ। ਜਦੋਂ ਉਹ ਨਾਲ ਆਪਣੇ ਉਸ ਰਿਲੇਟਿਵਸ ਨੂੰ ਨਾਲ ਲੈ ਕੇ, ਪੜੋਸੀਆਂ ਨੂੰ ਨਾਲ ਲੈ ਕੇ ਉੱਥੇ ਪਹੁੰਚੇ, ਤਾਂ ਜਾ ਕੇ ਵੇਖਿਆ ਕਿ ਉਹਨਾਂ ਨੂੰ 3 ਘੰਟੇ ਤੱਕ ਹਸਪੀਟਲ ਅਥਾਰਟੀਜ਼ ਨੇ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਉਸ ਡਾਕਟਰ ਦੀ ਡੈੱਡ ਬੋਡੀ ਦੇ ਕੋਲ ਨਹੀਂ ਜਾਣ ਦਿੱਤਾ। ਜਦੋਂ ਬਹੁਤ ਸਾਰਾ ਰੌਲਾ ਰੱਪਾ ਪਾਇਆ ਤਾਂ ਇਹ ਕੇਸ ਜਿਹੜਾ ਰਜਿਸਟਰ ਹੋਇਆ। ਉਹਦੇ ਬਾਅਦ ਕੀ ਹੋਇਆ ਕਿ ਮਤਲਬ ਪੁਲਿਸ ਨੇ ਕੇਸ ਨੂੰ ਰਫਾ ਦਫਾ ਕਰਨਾ ਚਾਹਿਆ, ਜਿਹੜੇ ਉੱਥੇ ਜਿਹੜੇ ਐਵੀਡੈਂਸ ਸੀ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਹਾਈ ਕੋਰਟ ਜਦੋਂ ਕੇਸ ਗਿਆ, ਕਲਕੱਤਾ ਹਾਈ ਕੋਰਟ ਵਿੱਚ, ਉਹਨਾਂ ਨੇ ਇਹ ਕਿਹਾ ਕਿ ਇਹ ਕੇਸ ਤੁਸੀਂ ਇਮੀਡੀਏਟਲੀ ਸੀਬੀਆਈ ਨੂੰ ਰੈਫਰ ਕਰੋ। ਉੱਥੇ ਜਿਹੜੀ ਮਤਲਬ ਕੈਲਕਟਾ ਜਿਹੜੀ ਪੁਲਿਸ ਸੀਗਾ ਵੈਸਟ ਬੰਗਾਲ ਦੀ, ਉਹਨਾਂ ਨੇ ਉੱਥੇ ਜਿੱਦ ਕੀਤੀ, ਨਹੀਂ ਜੀ, ਸਾਨੂੰ ਤੁਸੀਂ 7 ਦਿਨ ਦਾ ਰਿਮਾਂਡ ਦਿਓ, ਜੇ 7 ਦਿਨ ਦਾ ਰਿਮਾਂਡ ਨਹੀਂ, ਘੱਟੋ ਘੱਟ 24 ਘੰਟੇ ਦਾ ਰਿਮਾਂਡ ਦਿਓ। ਉਹ ਇਸ ਕਰਕੇ ਸੀ ਕਿ ਜਿਹੜੇ ਬਾਕੀ ਦੇ ਐਵੀਡੈਂਸ ਵੀ ਆ, ਉਹ ਅਸੀਂ ਸਾਰੇ ਖਤਮ ਕਰ ਦਈਏ। ਸੋ ਪੁਲਿਸ ਪ੍ਰਸ਼ਾਸਨ ਨੇ ਕੇਸ ਨੂੰ ਸੋਲਵ ਕਰਨ ਦੀ ਬਜਾਏ ਜਿਹੜੀਆਂ ਉਹਦੇ ਐਵੀਡੈਂਸ ਸੀ, ਉਹ ਸਾਰੇ ਦੇ ਸਾਰੇ ਜਿਹੜੇ ਸੀ ਉਹ ਖਤਮ ਕਰਨੇ ਚਾਹੇ। ਜਦੋਂ ਇਹ ਗੱਲ ਨਹੀਂ ਬਣੀ ਤਾਂ 15 ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਤੇ ਜਦੋਂ ਸਾਡੇ ਸਾਰੇ ਡਾਕਟਰ ਉੱਥੇ ਬੈਠੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ, ਤਾਂ ਉੱਥੇ ਮੈਂ ਕਹਿ ਸਕਦਾ ਹਾਂ ਕਿ ਗਵਰਨਮੈਂਟ ਦੇ ਆਪਣੇ ਬੰਦੇ ਭੇਜੇ ਹੋਏ ਗੁੰਡੇ, ਜਿਨ੍ਹਾਂ ਨੇ ਜਾ ਕੇ ਉੱਥੇ ਪਹਿਲਾਂ ਖੂਬ ਜਿਹੜਾ ਹਸਪੀਟਲ ਦਾ ਇਨਫਰਾਸਟ੍ਰਕਚਰ ਸੀ ਉਹਨੂੰ ਡੈਮੇਜ ਕੀਤਾ, ਵਾਰਡ ਤੋੜੇ, ਉਹਨਾਂ ਨੇ ਜਿਹੜੇ ਪ੍ਰੂਫ ਸੀ, ਐਵੀਡੈਂਸ ਸੀ, ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਿ ਕੱਲ੍ਹ ਨੂੰ ਇੱਥੇ ਡੀਐਨਏ ਟੈਸਟ ਜਿਹੜੇ ਆ ਉਹ ਐਗਜ਼ਾਮੀਨੇਸ਼ਨ ਨਾ ਹੋ ਸਕਣ। ਪਰ ਅਨਫੋਰਚੂਨੇਟਲੀ ਉਹਨਾਂ ਵਾਸਤੇ, ਸਾਡੇ ਵਾਸਤੇ ਇਹ ਚੀਜ਼ ਠੀਕ ਰਹੀ ਕਿ ਜਿੱਥੇ ਇਹ ਵਾਕਿਆ ਹੋਇਆ ਸੀ, ਉਹ ਉੱਥੇ ਲੌਕ ਲੱਗਾ ਸੀ, ਉੱਥੇ ਉਹ ਜਾ ਹੀ ਨਹੀਂ ਪਾਏ। ਸੋ ਉਸ ਦਿਨ ਤੋਂ ਮਤਲਬ ਸਾਡੇ ਆਲ ਓਵਰ ਇੰਡੀਆ ਸਾਡੀਆਂ ਜਿੰਨੀਆਂ ਵੀ ਮੈਡੀਕਲ ਇੰਸਟੀਚਿਊਟ ਨੇ, ਹਸਪੀਟਲ ਨੇ, ਗਵਰਨਮੈਂਟ ਅਦਾਰੇ ਨੇ, ਉਹ ਡੇਲੀ ਪ੍ਰੋਟੈਸਟ ਕਰ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਏ। ਜੇ ਅਸੀਂ ਇਹ ਨਾਅਰਾ ਲਾਉਂਦੇ ਹਾਂ ਕਿ ਬੇਟੀ ਬਚਾਓ, ਬੇਟੀ ਪੜ੍ਹਾਓ, ਅਸੀਂ ਬੇਟੀ ਪੜ੍ਹਾ ਤੇ ਲਈ, ਪਰ ਬਚਾ ਨਹੀਂ ਪਾਏ।
ਸਾਡਾ ਅੱਜ ਦਾ ਪ੍ਰੋਟੈਸਟ ਇਹੋ ਹੀ ਹੈ ਕਿ ਅਸੀਂ ਡਾਕਟਰ, ਅਸੀਂ ਤੁਹਾਡੇ ਵਿੱਚੋਂ ਹੀ ਹਾਂ, ਤੁਹਾਡੇ ਹੀ ਭਰਾ ਹਾਂ, ਤੁਹਾਡੇ ਵਿੱਚੋਂ ਹੀ ਤੁਹਾਡੀਆਂ ਭੈਣਾਂ ਨੇ, ਤੁਹਾਡੇ ਵਿੱਚੋਂ ਹੀ ਹਾਂ। ਅਸੀਂ ਇਸੇ ਸਮਾਜ ਦਾ ਇੱਕ ਬਹੁਤ ਵੱਡਾ ਇੱਕ ਅੰਗ ਹਾਂ, ਜਿਹੜਾ ਤੁਹਾਡੀ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤਿਆਰ ਰਹਿੰਦਾ ਹੈ। ਔਰ ਅਸੀਂ ਆਪਣੀ ਮਤਲਬ ਪਰਸਨਲ ਲਾਈਫ ਨੂੰ ਪਰੇ ਕਰਕੇ ਅਸੀਂ ਇਹ ਜਿਹੜੀਆਂ ਸੇਵਾਵਾਂ ਦੇ ਰਹੇ ਹਾਂ, ਐਟਲੀਸਟ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਸੇਫਟੀ ਮਿਲੇ। ਅਸੀਂ ਜਦੋਂ ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਉੱਥੇ ਸਾਨੂੰ ਇਹ ਲੱਗੇ ਕਿ ਇਹ ਬੜੀ ਸਾਡੇ ਵਾਸਤੇ ਸੇਫ ਜਗ੍ਹਾ ਹੈਗੀ ਹੈ। ਜੇ ਸਾਨੂੰ ਹਮੇਸ਼ਾ ਇਹ ਡਰ ਬਣਿਆ ਰਹੇਗਾ ਕਿ ਸਾਡੇ ਹਸਪੀਟਲ ਪਤਾ ਨਹੀਂ ਕਿਸੇ ਨੇ ਆ ਕੇ ਸਾਡੇ ਤੇ ਅਟੈਕ ਕਰ ਦੇਣਾ, ਸਾਡੀ ਪ੍ਰਾਪਰਟੀ ਨੂੰ ਡੈਮੇਜ ਕਰ ਦੇਣਾ, ਤਾਂ ਅਸੀਂ ਇਹ ਜਿਹੜੀਆਂ ਸੇਵਾਵਾਂ ਕਿਸ ਤਰ੍ਹਾਂ ਦੇ ਪਾਵਾਂਗੇ? ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਦੇ ਦਿਨ ਸਮੁੱਚੇ ਦੇਸ਼ ਵਿੱਚ ਇੱਕ ਸ਼ਾਂਤ ਢੰਗ ਦੇ ਨਾਲ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਔਰ ਆਸ ਕਰਦੇ ਹਾਂ ਸਰਕਾਰ ਕੋਲ ਕਿ ਉਹ ਸਾਡੀ ਨੌਜਵਾਨ ਡਾਕਟਰ, ਜਿਹਦਾ ਕੋਈ ਕਸੂਰ ਨਹੀਂ ਸੀ, ਜਿਹੜੀ ਲੋਕਾਂ ਦੀ ਜਾਨ ਬਚਾ ਰਹੀ ਸੀ ਔਰ ਆਪਣੀ ਜਾਨ ਨਹੀਂ ਬਚਾ ਪਾਈ, ਅਸੀਂ ਉਹਦੇ ਬਾਰੇ ਤਾਂ ਹੁਣ ਅਸੀਂ ਕੁਝ ਬਹੁਤਾ ਕਰ ਨਹੀਂ ਸਕਦੇ, ਲੇਕਿਨ ਸਾਡੀਆਂ ਹੋਰ ਭੈਣਾਂ, ਸਾਡੀਆਂ ਬੇਟੀਆਂ, ਜਿਨ੍ਹਾਂ ਨੂੰ ਅਸੀਂ ਉੱਚ ਸਿੱਖਿਆ ਦੇ ਕੇ ਇਹ ਸੇਵਾਵਾਂ ਵਾਸਤੇ ਭੇਜਦੇ ਹਾਂ, ਐਟ ਲੀਸਟ ਉਹ ਆਪਣੀਆਂ ਸੇਵਾਵਾਂ ਮਤਲਬ ਆਜ਼ਾਦੀ ਦੇ ਨਾਲ ਦੇ ਸਕਣ, ਬਿਨਾਂ ਕਿਸੇ ਡਰ ਭੈ ਦੇ ਦੇ ਸਕਣ। ਜਿਸ ਦਿਨ ਅਸੀਂ ਇਹ ਕਰ ਲਿਆ ਕਿ ਸਾਡੀਆਂ ਬੱਚੀਆਂ 24 ਘੰਟੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਨੇ ਆਪਣੀ ਕੰਮ ਕਰਨ ਵਾਲੀ ਜਗ੍ਹਾ ਤੇ, ਉਦੋਂ ਅਸੀਂ ਸਮਝਾਂਗੇ ਕਿ ਅਸੀਂ ਅੱਜ ਆਜ਼ਾਦ ਹੋਏ। ਸਰ, ਜਦੋਂ ਗੌਰਮੈਂਟ ਉਹਨਾਂ ਨੂੰ ਅਜੇ ਤੱਕ ਇਨਵੈਸਟੀਗੇਸ਼ਨ ਨੂੰ, ਮਤਲਬ ਜਿਹੜੇ ਐਵੀਡੈਂਸ ਹੈ ਉਹਨਾਂ ਨੂੰ ਖਤਮ ਕਰਨ ਡਈ ਹੈ, ਤੇ ਸਿੱਧੇ ਤੌਰ ਤੇ ਆ ਕਿ ਗੌਰਮੈਂਟ ਪਿੱਛੇ ਹੈ, ਕੋਈ ਇਨਫਲੂਐਂਸ਼ੀਅਲ ਬੰਦਾ ਜਿਹਨੂੰ ਗੌਰਮੈਂਟ ਬਚਾਉਣਾ ਚਾਹੁੰਦੀ ਹੈ। ਗ੍ਰੋਸ ਫੇਲਿਅਰ ਹੈ ਜੀ। ਦੇਖੋ ਨਾ, ਇੰਸਟੀਟਿਊਸ਼ਨ ਦੀ ਫੇਲਿਅਰ ਹੈ, ਮਤਲਬ ਐਡਮਿਨਿਸਟ੍ਰੇਸ਼ਨ ਦੀ ਫੇਲਿਅਰ ਹੈ, ਗੌਰਮੈਂਟ ਦੀ ਫੇਲਿਅਰ ਹੈ। ਸਰ, IMA ਸ਼ੁਰੂ ਤੋਂ ਹੀ ਹਰ ਵਾਰ ਇਹ ਡਿਮਾਂਡ ਰੱਖ ਰਹੀ ਹੈ ਕਿ ਸਾਡੇ ਵਾਸਤੇ, ਸਾਡੇ ਵਰਕਿੰਗ ਪਲੇਸ ਤੇ ਸਾਨੂੰ ਕੰਮ ਕਰਨ ਵਾਸਤੇ ਇੱਕ ਇਹੋ ਜਿਹਾ ਐਕਟ ਬਣਾਓ ਜਿਹੜਾ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ। ਠੀਕ ਹੈ ਨਾ? ਕੋਈ ਸੈਂਟਰਲ ਕੋਈ ਐਕਟ ਗੌਰਮੈਂਟ ਬਣਾਏ ਜਿਹਦੇ ਨਾਲ ਕੋਈ ਡਾਕਟਰ ਦੀ ਸੇਫਟੀ ਸਿਕਿਉਰਿਟੀ ਹੋਏ। ਦੇਖੋ, ਅਸੀਂ ਕਮਿਟਡ ਹੈ ਆਪਣੇ ਪ੍ਰੋਫੈਸ਼ਨ 'ਚ, ਅਸੀਂ ਐਥੀਕਲ ਓਥ ਲੈ ਕੇ ਆਉਂਦੇ ਹਾਂ ਕਿ ਅਸੀਂ ਜਿਹੜੀਆਂ ਇਹ ਸੇਵਾਵਾਂ ਆਪਾਂ ਲੋਕਾਂ ਨੂੰ ਸਮਰਪਿਤ ਕਰਾਂਗੇ, ਸਮਾਜ ਸੇਵਾ ਕਰਾਂਗੇ, ਸਾਰਾ ਕੁਝ ਕਰਾਂਗੇ। ਅਸੀਂ ਕਰ ਰਹੇ ਹਾਂ, ਇਹ ਕਰਦੇ ਰਹਿਣਾ। ਲੇਕਿਨ ਸਾਡਾ ਤੁਹਾਡੇ ਜਰੀਏ, ਜਿਹੜੇ ਮੀਡੀਆ ਦਾ ਬਹੁਤ ਵੱਡਾ ਰੋਲ ਹੈ, ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਬਣ ਕੇ ਇਹ ਗੌਰਮੈਂਟ ਤੱਕ ਪਹੁੰਚਾਓ ਕਿ ਡਾਕਟਰਸ ਜਿਹੜੇ ਹੈਗੇ ਆ, ਉਹ ਲੋਕਾਂ ਦੀ ਸੇਵਾ ਕਰ ਰਹੇ ਨੇ, 24 ਘੰਟੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਮਤਲਬ ਜਿਹੜੀ ਸਿਕਿਉਰਿਟੀ ਹੈ, ਉਹਨਾਂ ਦੀ ਸੇਫਟੀ ਹੈ, ਉਹ ਜ਼ਰੂਰ ਹੋਣੀ ਚਾਹੀਦੀ ਹੈ ਔਰ ਉਹਦੇ ਵਾਸਤੇ ਕੋਈ ਕਾਨੂੰਨ ਬਣਨਾ ਚਾਹੀਦਾ। ਸੋ ਮੈਂ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਅੱਜ ਸਾਡੇ ਕੋਲ ਆਏ ਹੋ ਔਰ ਮੈਂ ਸਮਝਦਾ ਕਿ ਸਾਡੀ ਆਵਾਜ਼ ਜਿਹੜੀ ਆ ਤੁਸੀਂ ਬੁਲੰਦ ਕਰਕੇ ਲੋਕਾਂ ਤੱਕ ਪਹੁੰਚਾਓਗੇ ਔਰ ਅਸੀਂ ਪੂਰੀ ਮੈਡੀਕਲ ਫਰੈਟਰਨਿਟੀ ਔਰ ਪੂਰਾ ਸਮਾਜ ਇਸ ਵਾਰਦਾਤ ਨਾਲ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਝੰਜੋੜਿਆ ਗਿਆ ਹੈ ਔਰ ਇਹੋ ਹੀ ਉਮੀਦ ਨਾਲ ਕਿ ਅਗਾਂਹ ਕੋਈ ਇਹੋ ਜਿਹੀ ਜਿਹੜੀ ਘਟਨਾ ਨਾ ਵਾਪਰੇ। ਜੀ, ਅੱਜ ਅਸੀਂ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਨੂੰ ਦੇਣਾ ਸੀ, ਡੀਸੀ ਸਾਹਿਬ ਨੂੰ ਦੇ ਰਹੇ ਹਾਂ ਅੱਜ ਮੰਗ ਪੱਤਰ, ਕਿਉਂਕਿ ਅੱਜ ਬੀਇੰਗ ਅੱਜ ਸੈਚਰਡੇ ਛੁੱਟੀ ਹੋਣ ਕਰਕੇ ਡੀਸੀ ਸਾਹਿਬ ਇੱਥੇ ਨਹੀਂ ਹੈ। ਅਸੀਂ ਮੰਗ ਪੱਤਰ ਜਿਹੜਾ ਹੈਗਾ ਉਹਨਾਂ ਨੂੰ ਸਬਮਿਟ ਕਰਾਂਗੇ। ਹਾਂਜੀ, ਸਾਥ ਵਿੱਚ
ਪ੍ਰਾਈਵੇਟ ਡਾਕਟਰ ਵੈਲਫੇਅਰ ਐਸੋਸੀਏਸ਼ਨ president ਔਰ ਆਈਐਮਏ ਮੈਂਬਰ। ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਕਾਲ ਤੇ ਅਸੀਂ ਇੱਕ ਬਹੁਤ ਹੀ ਮੰਦਭਾਗੀ ਜੋ ਘਟਨਾ ਵਾਪਰੀ ਹੈ 9 ਤਰੀਕ ਨੂੰ, ਔਰ ਉਹ ਘਟਨਾ ਇਹ ਸੀ ਕਿ ਇੱਕ ਡਾਕਟਰ ਸਾਡੇ ਲੇਡੀ ਡਾਕਟਰ ਜੋ ਕਿ ਐਮਡੀ ਪਲਮੋਨੋਲੋਜਿਸਟ ਜਾਂ ਤੁਸੀਂ ਚੈਸਟ ਕਹਿ ਸਕਦੇ ਹੋ, ਚੈਸਟ ਐਂਡ ਟੀਬੀ ਪਹਿਲਾਂ ਕਹੀਦਾ ਸੀ, ਤੇ ਉਹ ਪਲਮੋਨੋਲੋਜਿਸਟ ਦੀ ਐਮਡੀ ਕਰ ਰਹੇ ਸੀ ਔਰ ਉਹਨਾਂ ਨੂੰ ਮਤਲਬ 36 ਘੰਟੇ ਡਿਊਟੀ ਕਰਨ ਤੋਂ ਬਾਅਦ ਉਹ ਆਪਣੇ ਰੈਸਟ ਰੂਮ 'ਚ ਕਹਿ ਲਓ ਜਾਂ ਮਤਲਬ ਇਸ ਤਰ੍ਹਾਂ ਜਿਹੜੇ ਨੇ ਗਏ ਨੇ, ਸੈਮੀਨਾਰ ਰੂਮ 'ਚ ਜਾ ਕੇ ਰੈਸਟ ਕਰਨ ਲੱਗੇ ਨੇ ਔਰ ਮਤਲਬ ਇਹ ਤਕਰੀਬਨ ਗੱਲ ਕੋਈ 11 ਵਜੇ ਤੱਕ ਉਹਨਾਂ ਦੀ ਆਪਣੇ ਪੇਰੈਂਟਸ ਨਾਲ ਗੱਲ ਹੁੰਦੀ ਰਹੀ ਹੈ। She was all right, ਕੋਈ ਪ੍ਰੋਬਲਮ ਨਹੀਂ ਸੀ। ਉਸ ਤੋਂ ਬਾਅਦ 2 ਵਜੇ ਤੋਂ ਬਾਅਦ ਜਦੋਂ ਗਏ ਨੇ, ਉਸ ਤੋਂ ਬਾਅਦ ਸਵੇਰੇ ਹੀ ਪਤਾ ਲੱਗਾ ਕਿ ਉਹਨਾਂ ਦੇ ਨਾਲ ਮਤਲਬ ਇੱਕ ਗੈਂਗ ਰੇਪ ਹੋਇਆ, ਕਿਉਂਕਿ ਉਸ ਤੋਂ ਬਾਅਦ ਪੋਸਟਮਾਰਟਮ ਹੀ ਹੋ ਚੁੱਕਾ ਔਰ ਇਸ ਬਰੂਟੈਲਿਟੀ ਦੇ ਨਾਲ ਮਤਲਬ ਉਹ ਸਾਡੀ ਡਾਕਟਰ ਬੇਟੀਆਂ ਨੇ, ਇਸ ਤਰ੍ਹਾਂ ਹੀ ਸਾਡੀ ਉਹ ਬੇਟੀ ਸੀ ਜਿਹਦੇ ਨਾਲ ਇੱਕ 30 ਈਅਰ ਦੀ ਮਤਲਬ ਕਹਿ ਲਓ ਡਾਕਟਰ, ਜਿਹਨੇ ਅਜੇ ਬੜਾ ਕੁਝ ਕਰਨਾ ਸੀ ਔਰ ਕਿੰਨਾ ਮਿਹਨਤ ਨਾਲ ਉਹ ਨੀਟ ਉਹਨੇ ਕ੍ਰੈਸ਼ ਕੀਤਾ ਹੋਏਗਾ। ਉਸ ਤੋਂ ਬਾਅਦ ਅੰਡਰ ਗ੍ਰੈਜੂਏਟ ਦਾ ਕੀਤਾ, ਫਿਰ ਉਹਨੇ ਜਿਹੜਾ ਐਮਡੀ ਦਾ ਮਤਲਬ ਨੀਟ ਹੈ ਜਿਹੜਾ ਉਹਨੂੰ ਕ੍ਰੈਸ਼ ਕਰਕੇ ਫਿਰ ਉਹਨੂੰ ਐਮਡੀ ਮਿਲੀ ਔਰ ਉਸ ਤੋਂ ਬਾਅਦ ਉਹਨੇ ਅਜੇ ਬਹੁਤ ਕੁਝ ਕਰਨਾ ਸੀ ਔਰ ਲੋਕਾਂ ਦੀ ਸੇਵਾ ਕਰ ਰਹੀ ਸੀ ਔਰ ਉਸ ਦਿਨ ਵੀ ਉਹ ਸੇਵਾ ਕਰ ਰਹੀ ਸੀ। ਉਹ ਆਪਣਾ ਕੰਮ ਕਰ ਰਹੀ ਸੀ, ਹਰ ਇੱਕ ਦੀ ਮਤਲਬ ਟ੍ਰੀਟਮੈਂਟ ਦੇ ਰਹੀ ਸੀ, ਤੁਹਾਡੀ ਜਾਨ ਨੂੰ ਬਚਾ ਰਹੀ ਸੀ, ਪਰ ਉਹਦੀ ਜਾਨ ਨੂੰ ਕੋਈ ਬਚਾ ਨਹੀਂ ਸਕਿਆ, ਕੋਈ ਉਹਨੂੰ ਦੇਖ ਨਹੀਂ ਸਕਿਆ ਤੇ ਉਹਦੇ ਤੇ ਅਟੈਕ ਕੀਤਾ ਗਿਆ। ਉਹਨੂੰ ਇੰਨੀ ਬਰੂਟੈਲਿਟੀ ਦੇ ਨਾਲ ਮਾਰਿਆ ਵੀ ਰੇਪ ਕਰਨ ਤੋਂ ਬਾਅਦ। ਔਰ ਮਤਲਬ ਜੋ ਹੁਣ ਤੱਕ ਐਵੀਡੈਂਸ ਮਤਲਬ ਪਤਾ ਲੱਗ ਰਿਹਾ, ਉਹ ਇਹੀ ਲੱਗ ਰਿਹਾ ਕਿ ਮਤਲਬ ਇਹ ਗੈਂਗ ਰੇਪ ਹੋਇਆ, ਕਿਉਂਕਿ ਜਿਹੜਾ ਸੀਮਨ ਜਿਹੜਾ ਕਲੈਕਟ ਕੀਤਾ ਨਾ ਪੋਸਟਮਾਰਟਮ ਤੋਂ ਬਾਅਦ, ਉਹ ਅਬਾਊਟ 150 ਦੇ ਗ੍ਰਾਮ ਦੇ ਤਕਰੀਬਨ ਮਤਲਬ ਉਹਨੂੰ ਐਗਜ਼ਾਮਿਨ ਕੀਤਾ ਗਿਆ। ਸੋ ਇੱਕ ਜਾਣੇ ਦਾ ਮਤਲਬ ਇਹ ਕੰਮ ਨਹੀਂ ਹੈ, ਬਹੁਤ ਸਾਰੇ ਮਤਲਬ ਬੰਦੇ ਜਿਹੜੇ ਇਨਫਲੂਐਂਸ਼ੀਅਲ ਬੰਦੇ, ਇਨਫਲੂਐਂਸ਼ੀਅਲ ਮੈਨ ਜਿਹੜੇ ਨੇ ਉੱਥੋਂ ਦੇ, ਉਹ ਇਨਵੋਲਵਡ ਸੀ। ਜਿੱਦਾਂ ਡਾਕਟਰ ਨੇ ਦੱਸਿਆ, ਡਾਕਟਰ ਬਾਜਵਾ ਜੀ ਨੇ, ਕਿ ਉਹ ਉਹਨਾਂ ਨੂੰ ਆਪਣੇ ਸਾਰੇ ਕੇਸ ਨੂੰ ਉਰਦ ਫੁਰਦ ਕਰਨ ਵਾਸਤੇ ਉਹਨਾਂ ਨੇ ਮਤਲਬ ਅਟੈਕ ਕੀਤਾ ਬਾਅਦ ਚ ਹਸਪੀਟਲ ਤੇ ਔਰ ਉੱਥੋਂ ਮਤਲਬ ਉਹ ਪਰ ਚਾਂਸ ਉਹ ਨਹੀਂ, ਮਤਲਬ ਉੱਥੋਂ ਤੱਕ ਅਪਰੋਚ ਨਹੀਂ ਉਹਨਾਂ ਦੀ ਹੋ ਸਕੀ, ਉਹ ਅਜੇ ਤੱਕ ਉਦਾਂ ਹੀ ਆ। ਔਰ ਹੁਣ ਕੇਸ ਇਹ ਸੀਬੀਆਈ ਨੂੰ ਚਲੇ ਰੈਫਰ ਹੋ ਗਿਆ, ਉਹਨਾਂ ਨੇ ਟੇਕ ਓਵਰ ਕਰ ਲਿਆ। ਹੋਪ ਕਰਦੇ ਆ ਕਿ ਮਤਲਬ ਇਹ ਜਲਦੀ ਕੋਈ ਐਸਾ ਜਿਹਾ ਕਾਨੂੰਨ ਬਣੇ, ਜਿਹੜੇ ਡਾਕਟਰ ਬਹੁਤ ਹੀ ਮਿਹਨਤ ਨਾਲ ਔਰ ਕੰਮ ਕਰਦੇ ਨੇ ਆਪਣਾ ਤਨਦੇਹੀ ਨਾਲ, ਮਨਦੇਹੀ ਨਾਲ, ਆਪਣੇ ਸਾਰੇ ਮਤਲਬ ਜਿਹੜੇ ਦਿਨ ਰਾਤ ਡਾਕਟਰ ਸਾਡੇ ਜਿਹੜੇ ਕੰਮ ਕਰਦੇ ਨੇ, ਉਹਨਾਂ ਦੇ ਨਾਲ ਵਤੀਰਾ ਇਹ ਜਿਹੜਾ ਬਹੁਤ ਮਾੜਾ, ਇਸ ਤੋਂ ਮੰਦਭਾਗੀ ਇੰਨੀ ਘਟਨਾ ਤੇ ਕੋਈ ਹੋਰ ਨਹੀਂ ਹੋ ਨਹੀਂ ਸਕਦੀ। ਤੇ ਮੈਂ ਮਤਲਬ ਬਿਆਨ ਵੀ ਨਹੀਂ ਕਰ ਸਕਦਾ। ਔਰ ਮਤਲਬ ਮੈਂ ਤੇ ਇਹ ਵੀ ਸੋਚਦਾ, ਕਿਉਂਕਿ ਚਲੋ ਅਸੀਂ ਇਮੋਸ਼ਨਲ ਹੋ ਗਏ ਆ, ਕਿ ਮਤਲਬ ਇਹੋ ਜਿਹੇ ਬੰਦੇ ਨੂੰ ਤੇ ਚੌਂਕ 'ਚ ਖਲਿਆਰ ਕੇ ਫਾਂਸੀ ਦੇਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੀਆਂ ਜਨਰੇਸ਼ਨ ਨੂੰ ਪਤਾ ਲੱਗੇ, ਹਰ ਇੱਕ ਨੂੰ, ਆਉਣ ਵਾਲੇ ਮਤਲਬ ਬੱਚੇ ਨੂੰ ਪਤਾ ਲੱਗੇ ਕਿ ਮੈਂ ਜੇ ਇਦਾਂ ਦਾ ਕੋਈ ਕੰਮ ਕਰਦਾ ਤੇ ਉਹਦਾ ਰਿਜ਼ਲਟ ਇਦਾਂ ਦਾ ਹੋਣਾ।